ਅੰਮ੍ਰਿਤਪਾਲ ਜਿਹੜੀ ਸੋਚ ਸੀ ਇਹ ਕਿ ਖਾਲਿਸਤਾਨੀ ਸੋਚ ਹੈ ਤੇ ਉਹ ਸੋਚ ਦੇ ਉੱਤੇ ਕਿ ਜਿਹੜਾ ਇਹ ਮੈਂਬਰ ਆਫ ਪਾਰਲੀਮੈਂਟ the MP ਸਾਹਿਬ ਤਾਂ ਜ਼ਰੂਰ ਬਣ ਚੁੱਕੇ ਨੇ, ਪਰ ਜਿਹੜੀ ਇਹਨਾਂ ਦੀ ਸੋਚ ਹੈ ਉਹ ਕਦੀ ਬਦਲੀ ਨਹੀਂ ਜਾ ਸਕਦੀ।
ਤੇਰੀ ਸੋਚ ਤੇ
ਜਦੋਂ ਦੇ ਅੰਮ੍ਰਿਤਪਾਲ ਸਿੰਘ ਆਇਆ, ਉਦੋਂ ਦੇ ਦੇਖੋ ਤੁਸੀਂ ਗਲੀ ਗਲੀ, ਮਹੱਲੇ ਮਹੱਲੇ 'ਚ ਜਿਹੜੇ ਕਿ ਸਧਾਰਨ ਮੁੰਡੇ ਸੀ, ਉਹਨਾਂ ਨੇ ਇੱਕ ਬਾਣਾ ਪਾ ਲਿਆ ਵਾ। ਬਾਣਾ ਪਾਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਬਾਣਾ ਗੁਰੂ ਦਾ ਬਾਣਾ ਵਾ, ਨਾ ਕਿ ਉਹ ਖਾਲਿਸਤਾਨੀਆਂ ਦਾ ਕੋਈ ਬਾਣਾ ਵਾ।
congress ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ।
ਸਾਬਕਾ ਸੀਐਮ ਅਤੇ ਜਲੰਧਰ ਤੋਂ MP ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਸੰਸਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਜਿਹੜਾ ਹੈ ਉਹ ਬਿਆਨ ਦਿੱਤਾ ਗਿਆ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਨੂੰ ਲੈ ਕੇ ਕਈ ਸਵਾਲ ਅਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਸੰਸਦ ਦੇ ਵਿੱਚ ਕਹੀਆਂ, ਜਿਸ ਤੋਂ ਬਾਅਦ ਹੁਣ ਸ਼ਿਵ ਸੈਨਾ ਵੱਲੋਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਖਿਲਾਫ ਜਿਹੜਾ ਹੈ ਵਿਰੋਧ ਕੀਤਾ ਜਾ ਰਿਹਾ ਹੈ, ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ। ਗੱਲਬਾਤ ਜ਼ਰੂਰ ਕਰ ਲੈਂਦੇ ਆ, ਸ਼ਿਵ ਸੈਨਾ ਆਗੂ ਹੈਗੇ ਨੇ ਸਾਡੇ ਨਾਲ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਆਵਾਜ਼ ਚੱਕੀ ਹੈਗੀ ਹੈ ਸੰਸਦ ਦੇ ਵਿੱਚ, ਉਹਦਾ ਤੁਸੀਂ ਵਿਰੋਧ ਕਰ ਰਹੇ ਹੋ, ਗਲਤ ਕੀ ਕਿਹਾ ਉਹਨਾਂ ਨੇ?
ਗਲਤ ਇਹ ਕਿਹਾ ਜੀ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖੌਫ ਸੀ, ਉਹ ਪੂਰੇ ਪੰਜਾਬ ਭਰ ਤੇ ਪੰਜਾਬ ਭਰ ਤੋਂ ਬਾਹਰ ਸਟੇਟਾਂ ਦੇ ਵਿੱਚ ਵੀ ਫੈਲਿਆ ਪਿਆ ਸੀਗਾ। ਅੰਮ੍ਰਿਤਪਾਲ ਜਿਹੜੀ ਸੋਚ ਸੀ ਇਹ ਕਿ ਖਾਲਿਸਤਾਨੀ ਸੋਚ ਹੈ ਤੇ ਉਹ ਸੋਚ ਦੇ ਉੱਤੇ ਕਿ ਜਿਹੜਾ ਇਹ ਮੈਂਬਰ ਆਫ ਪਾਰਲੀਮੈਂਟ the MP ਸਾਹਿਬ ਤਾਂ ਜ਼ਰੂਰ ਬਣ ਚੁੱਕੇ ਨੇ, ਪਰ ਜਿਹੜੀ ਇਹਨਾਂ ਦੀ ਸੋਚ ਹੈ ਉਹ ਕਦੀ ਬਦਲੀ ਨਹੀਂ ਜਾ ਸਕਦੀ। ਇਸ ਕਰਕੇ ਕਿ ਜੇ ਐਨਐਸਏ ਲੱਗੀ ਹੈ, ਸਰਕਾਰਾਂ, ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਜੋ ਉਹ ਕੋਈ ਬੇਵਕੂਫ ਨਹੀਂ ਹੈ ਜਿਹੜਾ ਕਿ ਉਹ ਐਨਐਸਏ ਲਾ ਕੇ ਉਹਨੂੰ ਅੰਦਰ ਬਿਠਾਇਆ ਹੋਇਆ, ਕਿ ਕਿਤੇ ਨਾ ਕਿਤੇ ਇੰਟੈਲੀਜੈਂਸੀਆਂ, ਸਪੈਸ਼ਲ ਬ੍ਰਾਂਚਾਂ ਜਾਂ ਹੋਰ ਸਾਰੀਆਂ ਇੰਨੇ ਵਿਭਾਗ ਹੈਗੇ, ਉਹਨਾਂ ਦਾ ਜਿਹੜਾ ਕਿ ਉਹਨਾਂ ਦਾ ਜਿਹੜਾ ਉਹਨਾਂ ਨੂੰ ਸੱਦਾ ਦਿੱਤਾ ਗਿਆ ਸਰਕਾਰਾਂ ਨੂੰ, ਅਗਰ ਇਹ ਬਾਹਰ ਆਂਦਾ ਤੇ ਉਹ ਦਿਨ ਦੂਰ ਨਹੀਂ ਜਦੋਂ ਅੱਤਵਾਦ ਦਾ ਦੌਰ ਫੇਰ ਸ਼ੁਰੂ ਚੁਰਾਸੀ ਵਾਂਗੂ ਹੋ ਜਾਏਗਾ।
ਤੁਸੀਂ ਕਿਵੇਂ ਕਹਿ ਰਹੇ ਹੋ ਕਿ ਅੱਤਵਾਦ ਦਾ ਦੌਰ ਦੁਬਾਰਾ ਚੁਰਾਸੀ ਵਾਂਗ ਹੋਵੇਗਾ?
ਦੇਖੋ ਜੀ, ਹਮੇਸ਼ਾ ਕਿਤੇ ਨਾ ਕਿਤੇ ਹਿੰਦੂ ਨੂੰ ਟਾਰਗੇਟ ਬਣਾਇਆ ਜਾਂਦਾ ਹੈ। ਤੁਸੀਂ ਪਿੱਛੇ ਗੋਰੇ ਥਾਪਰ ਤੇ ਦੇਖੋ ਕਿੱਦਾਂ ਸ਼ਰੇਆਮ ਮਾਰਿਆ ਗਿਆ ਉਹਨੂੰ, ਤੇ ਕੌਣ ਜ਼ਿੰਮੇਵਾਰ ਹੈ? ਗਗਨੇਜਾ ਜੀ ਮਾਰੇ ਗਏ, ਹੋਰ ਇੰਨੇ ਸਾਥੀ ਮਾਰੇ ਗਏ ਆ, ਕੌਣ ਜ਼ਿੰਮੇਵਾਰ ਹੈ? ਅਸੀਂ ਉਹਨਾਂ ਨੂੰ ਭੁਲਾ ਤਾਂ ਸਕਦੇ ਨਹੀਂ।
ਅੰਮ੍ਰਿਤਪਾਲ ਜ਼ਿੰਮੇਵਾਰ ਹੈ ਫਿਰ ਇਸ ਦਾ?
ਬਿਲਕੁਲ, ਦੇਖੋ ਜੀ, ਅੰਮ੍ਰਿਤਪਾਲ ਦੇ ਜਿਹੜੀ ਸੋਚ ਹੈ, ਜੁਮ ਕਿੰਨ ਜ਼ਿੰਮੇਵਾਰ ਕਿਵੇਂ ਵੇ?
ਕਿਵੇਂ ਕਿਵੇਂ ਜ਼ਿੰਮੇਦਾਰ ਕਿਵੇਂ ਨੇ?
ਜਦੋਂ ਦੇ ਅੰਮ੍ਰਿਤਪਾਲ ਸਿੰਘ ਆਇਆ, ਉਦੋਂ ਦੇ ਦੇਖੋ ਤੁਸੀਂ ਗਲੀ ਗਲੀ, ਮਹੱਲੇ ਮਹੱਲੇ 'ਚ ਜਿਹੜੇ ਕਿ ਸਧਾਰਨ ਮੁੰਡੇ ਸੀ, ਉਹਨਾਂ ਨੇ ਇੱਕ ਬਾਣਾ ਪਾ ਲਿਆ ਵਾ। ਬਾਣਾ ਪਾਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਬਾਣਾ ਗੁਰੂ ਦਾ ਬਾਣਾ ਵਾ, ਨਾ ਕਿ ਉਹ ਖਾਲਿਸਤਾਨੀਆਂ ਦਾ ਕੋਈ ਬਾਣਾ ਵਾ। ਠੀਕ ਹੈ, ਬਹੁਤ ਸਾਰੇ ਜਿਹੜੇ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਹੈਗੇ ਆ, ਉਹ ਗੁਰੂ ਸਾਹਿਬ ਦੀ ਮਰਿਆਦਾ ਦੇ ਵਿੱਚ ਰਹਿੰਦੇ ਆ। ਜਿਹੜੀ ਇਹ ਸੋਚ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਲੜਕਿਆਂ ਦੇ ਕੀੜਾ ਵੜਿਆ ਪਿਆ। ਉਹਨਾਂ ਨੂੰ ਜਿਹੜੀ ਕਾਉਂਸਲਿੰਗ ਨਹੀਂ ਕੀਤੀ ਜਾ ਰਹੀ ਕਿ ਜਿਹੜਾ ਬਾਣਾ ਹੈ ਗੁਰੂ ਸਾਹਿਬ ਦਾ ਹੈ, ਕਿ ਨਾ ਕਿ ਉਸੇ ਹੋਏ ਆਪਾਂ ਕੋਈ ਇੱਥੇ ਖਾਲਿਸਤਾਨ ਵਾਸਤੇ ਪਾਇਆ ਵਾ ਤੇ ਨਾ ਕੋਈ ਸ਼ਹਿਰ ਜਾਂ ਆਪਣੇ ਦੇਸ਼ ਦਾ ਜਾਂ ਆਪਣੇ ਸੂਬੇ ਦਾ ਮਾਹੌਲ ਖਰਾਬ ਕਰਨ ਲਈ ਪਾਇਆ।
ਅੱਛਾ, ਇੰਨੇ ਵੱਡੇ ਜਿਹੜਾ ਹੈਗਾ ਇਹ ਇੱਕ ਅ, ਪੂਰਾ ਇੱਕ ਇਲਾਕੇ ਨੇ ਅ, ਉਹਨਾਂ ਨੂੰ ਫਤਵਾ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਖਡੂਰ ਸਾਹਿਬ ਇਲਾਕੇ ਨੇ ਫਤਵਾ ਦਿੱਤਾ। ਤੁਹਾਨੂੰ ਨਹੀਂ ਲੱਗਦਾ ਹੈ ਕਿ ਉਹ ਲੋਕਾਂ ਦਾ ਜੋ ਫਤਵਾ ਹੈ ਉਸ ਦੇ ਉੱਪਰ ਵੀ ਕੋਈ ਜਵਾਬ, ਕੋਈ ਸਵਾਲ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਜੋ ਅ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕੀਤੇ ਨੇ?
ਜਦੋਂ ਇੱਕ ਕਮਿਊਨਿਟੀ ਇੱਕ ਕਮਿਊਨਿਟੀ ਜਦੋਂ ਇਕੱਠੀ ਹੋ ਜਾਂਦੀ ਹੈ, ਇੱਕ ਇੱਕ ਸ਼ਹਿਰ ਜਾਂ ਇੱਕ ਸੂਬਾ ਇਕੱਠਾ ਹੋ ਜਾਂਦਾ ਵਾ, ਤੇ ਉਦੋਂ ਉਹ ਜਦੋਂ ਉਹਨਾਂ ਨਾਲ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਅਗਰ ਆਪਾਂ ਇਹਨਾਂ- ਆਪਾਂ ਸਾਡੇ ਸ਼ਹਿਰ ਦਾ, ਸਾਡੇ ਦੇ, ਅਹ, ਸਾਡੇ ਨੇੜੇ ਤੇੜੇ ਦਾ ਇਸ ਬੰਦੇ ਨੂੰ ਅਸੀਂ ਕਾਮਯਾਬ ਬਣਾਉਣਾ ਵਾ, ਤੇ ਲੋਕਾਂ ਨੂੰ ਸਹੁੰਆਂ ਦਿੱਤੀਆਂ ਜਾਂਦੀਆਂ ਜਾਂ ਹੋਰ ਚੀਜ਼ਾਂ ਕਿਹਾ ਜਾਂਦਾ ਵਾ, ਕਿ ਪੰਥ ਦਾ ਵੀ ਵਾਸਤਾ ਦਿੱਤਾ ਜਾਂਦਾ ਵਾ, ਪਰ ਉਹ ਕਿਤੇ ਨਾ ਕਿਤੇ ਲੋਕਾਂ ਨੇ ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਸ਼ਾਇਦ ਕਿਤੇ ਉਹ ਉਹ ਸਾਡਾ ਕੋਈ ਵਿਕਾਸ ਕਰੇਗਾ। ਪਰ ਅਗਰ ਆ ਮੇਰੀ ਤੁਸੀਂ ਸਪੀਚ ਸਾਂਭ ਕੇ ਰੱਖਿਓ, ਜਦੋਂ ਭਾਈ ਅੰਮ੍ਰਿਤਪਾਲ ਜੀ ਕਿਤੇ ਬਾਹਰ ਆ ਵੀ ਗਿਆ ਨਾ, ਤੇ ਮਾਹੌਲ ਜ਼ਰੂਰ ਖਰਾਬ ਹੋਏਗਾ।
ਮਤਲਬ ਲੋਕਾਂ ਨੇ ਸਿਰਫ ਪੰਥ ਦਾ ਸੋਚ ਕੇ ਜਿਹੜਾ ਹੈਗਾ ਵੋਟ ਪਾ ਦਿੱਤਾ ਸੀਗਾ ਉਹਨਾਂ ਨੂੰ?
ਬਿਲਕੁਲ ਜੀ, ਪੰਥ ਕਰਕੇ ਵੋਟ ਪਾਤੀ ਕਿ ਸ਼ਾਇਦ ਕਿਤੇ ਨਾ ਕਿਤੇ ਵੀ ਸਾਡੇ ਪਹਿਰਾ ਦੇਗਾ, ਸਾਡੇ ਸੋ- ਅੱਛੀ ਸੋਚ ਤੇ ਪਹਿਰਾ ਦੇਗਾ। ਪਰ ਜਿਹੜੀ ਇਹ, ਅਹ, ਸਰਕਾਰਾਂ, ਮੈਂ ਸੈਂਟਰ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ ਤੇ ਹੋਰ ਏਡੇ ਸਾਰੇ ਵਿਭਾਗ ਹੈ, ਸਭ ਨੇ ਉਹਨਾਂ ਨੂੰ ਨਕਾਰਿਆ ਕਿ ਅਗਰ ਬਾਹਰ ਆਂਦਾ ਤੇ ਇਹ ਇਹ ਕਿਤੇ ਨਾ ਕਿਤੇ ਉਹ ਆ-
ਫਿਰ ਜੇ ਤੁਸੀਂ ਜੇ ਤੁਸੀਂ ਕਹਿ ਰਹੇ ਹੋ ਕਿ ਬਈ ਪੰਥ ਨੇ ਸਾਰਾ ਜਿਹੜਾ ਹੈਗਾ ਹੈ ਫਤਵਾ ਦਿੱਤਾ, ਪੰਥ ਨੇ ਜਿਹੜਾ ਹੈ ਪੂਰਾ ਦਿੱਤਾ, ਫਿਰ ਤੁਹਾਨੂੰ ਨਹੀਂ ਲੱਗਦਾ ਹੈ ਕਿ ਉਹ- ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ ਪੰਥ ਦੇ ਕੰਮ ਕਰਨ ਦੇ ਲਈ ਜਾਂ ਫਿਰ ਹੋਰ ਜੋ ਅ, ਫਤਵਾ ਮਿਲਿਆ ਹੈਗਾ?
ਦੇਖੋ ਜੀ, ਮੇਰੀ ਸੁਣੋ, ਮੌਕਾ ਪਹਿਲੇ ਜਿਹੜੀ ਸੋਚ ਹੈ ਉਹ ਸੋਚ ਹੈ, ਠੀਕ ਹੈ।
ਪਹਿਲਾਂ ਉਹਨਾਂ ਦੀ ਸੋਚ ਤੇ ਸਹੀ ਕਰ ਲਓ। ਉਹਨਾਂ ਦੀ ਭਟਕੀ ਹੋਈ ਸੋਚ ਹੈ।
ਅਗਰ ਉਹ ਉਹਨਾਂ ਦੇ ਜਿਹੜੇ ਬਿਆਨ ਹੈ, ਉਹ ਬਿਆਨ ਉਤੋਂ ਅੰਦਰੋਂ ਵੀ ਬਾਹਰ ਆ ਸਕਦੇ ਆ। ਜਦੋਂ ਉਹ ਆਏ ਸੀ ਬਿਆਨ, ਉਦੋਂ ਵੀ ਉਸਦੇ ਭਾਰੀਦਾਰ ਉਹਨਾਂ ਨੇ ਕੋਈ ਬਿਆਨ ਦਿੱਤਾ ਕਿ ਮੈਂ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਰਹਾਂਗਾ, ਹਿੰਦੂ ਤੇ ਸਿੱਖ ਸਾਡਾ ਭਾਈਚਾਰਾ ਵਾ, ਉਹ ਜਿਹੜੀ ਹੈ ਮੈਂ ਹਕੂਮਤਾਂ, ਅਸੀਂ ਗੁਲਾਮ ਹੈ, ਅਸੀਂ ਹੈ, ਹੱਲੇ ਵੀ ਉਹਨਾਂ ਦੀ ਪਰਿਭਾਸ਼ਾ ਇਹੀ ਹੈ।
ਅਰੇ, ਜਲੰਧਰ ਦਾ ਗੁਰਦੁਆਰਾ ਤੋੜ ਕੇ ਗਏ ਨੇ ਪੂਰਾ।
ਅੱਛਾ, ਇੱਕ ਤੁਸੀਂ ਕਹਿ ਰਹੇ ਹੋ ਕਿ ਇਹ ਭਾਸ਼ਾ ਹੈਗੀ ਹੈ, ਪਰ ਉਹ ਤਾਂ ਕਹਿੰਦੇ ਪਏ ਨੇ ਉਹ ਤਾਂ ਕਹਿੰਦੇ ਪਏ ਨੇ ਕਿ ਬਈ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਛਡਾਉਣ ਦੇ ਲਈ ਆਇਆ ਹੋਇਆ ਵਾਂ, ਪੰਜਾਬ ਨੂੰ ਸੁਧਾਰਨ
ਨਰਿੰਦਰ,
ਦੇਖੋ ਜੀ, ਪੰਜਾਬ ਸਰਕਾਰ, ਸੈਂਟਰ ਸਰਕਾਰਾਂ ਨੇ ਬਹੁਤ ਸਾਰੇ ਐਦਾਂ ਦੇ ਸੈਂਟਰ ਖੋਲੇ ਜਿੱਥੇ ਨਸ਼ਾ ਛੱਡਿਆ ਜਾਵੇ।
ਦੇ ਲਈ।
ਜੇ ਕਿਸੇ ਨੇ ਨਸ਼ਾ ਕੀਤਾ ਜਾਂ ਕਰਦਾ ਵੀ ਨਾ, ਪਹਿਲੇ ਤਾਂ ਉਹ ਆਪਣੇ ਆਪ ਤੇ ਨਿਰਭਰ ਹੋ ਕੇ ਮੈਂ ਨਸ਼ਾ ਛੱਡਣਾ ਵਾ। ਮੈਨੂੰ ਦੱਸ- ਦੱਸਿਆ ਜਾਵੇ ਉਹਨੇ ਕਿੰਨੇ ਕਿ ਨੌਜਵਾਨ ਜਿਹੜੇ ਨਸ਼ੇ ਤੋਂ ਦੂਰ ਕੀਤੇ ਆ। ਏਦਾਂ ਦੇ ਕੋਈ ਏਦਾਂ ਦੀ ਕੋਈ ਪਰ ਮੈਨੂੰ ਕੋਈ ਵੀਡੀਓ ਨਹੀਂ ਲੱਭੀ, ਕੋਈ ਏਦਾਂ ਦੇ ਮੈਨੂੰ ਕੋਈ ਲੋਕ ਨਹੀਂ ਲੱਭੇ ਜਿਹੜਾ ਕਹਾ ਕਿ ਅੰਮ੍ਰਿਤਪਾਲ ਸਾਡੇ ਲਈ ਰੱਬ ਹੈ ਕਿ ਸਾਨੂੰ ਨਸ਼ਾ ਛਡਾ ਦਿੱਤਾ।
ਚਰਨਜੀਤ ਸਿੰਘ ਚੰਨੀ ਹੋਰਾਂ ਨੇ ਅ, ਸੰਸਦ ਦੇ ਵਿੱਚ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਬਈ ਅ, ਭਾਈ ਅੰਮ੍ਰਿਤਪਾਲ ਹੋਰਾਂ ਨੂੰ ਰਿਹਾ ਕਰਨਾ ਚਾਹੀਦਾ, ਐਨਐਸਏ ਐਨਐਸਏ ਹਟਾਉਣੀ ਚਾਹੀਦੀ ਹੈਗੀ ਹੈ।
ਵੈਸੇ ਤਾਂ ਉਹਨਾਂ ਨੂੰ ਸੰਸਦ ਦੇ ਵਿੱਚ ਲਿਆਂਦਾ ਹੀ ਕਿੱਦਾਂ ਯਾਰ? ਉਹ ਕਹਿੰਦੇ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੇ ਐਨਐਸਏ ਐਨਐਸਏ ਜੇ ਲਗਾਈ ਹੈ ਸੈਂਟਰ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਉਹਦੇ ਉੱਤੇ ਪਹਿਰਾ ਦਿੱਤਾ ਹੋਇਆ।
ਇੱਕ
ਜੇ ਹਾਂ
ਇਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਮੈਂ ਸੰਵਿਧਾਨ ਨੂੰ, ਇੰਡੀਆ ਸੰਵਿਧਾਨ ਨੂੰ ਨਹੀਂ ਮੰਨਦਾ।
ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਉਹਨੇ
ਨਹੀਂ ਮੰਨਦਾ।
ਨਾ ਉਹਨੇ ਫਿਰ ਸਹੁੰ ਕਿਉਂ ਚੱਕੀ?
ਐਮਪੀ ਦੀ ਸਹੁੰ ਕਿੱਦਾਂ ਚੁੱਕੀ ਉਹਨੇ ਸੰਸਦ ਦੇ ਵਿੱਚ?
ਫਿਰ ਕਿੱਦਾਂ ਸੰਸਦ ਦੇ ਵਿੱਚ ਚਲਾ ਗਿਆ? ਜਦ ਆਪਾਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਆਪਾਂ ਸਹੁੰ ਕਿਉਂ ਚੱਕੀ ਆ? ਉਹ ਤਾਂ ਐਮਪੀ ਦੇ ਲਾਇਕ ਹੈ ਨਹੀਂਗਾ।
ਇਹ ਬਿਲਕੁਲ ਤੁਸੀਂ ਤਸਵੀਰ ਦੇਖੋ ਜਿੱਥੇ ਪੁਤਲਾ ਨੂੰ ਜਿਹੜਾ ਹੈ ਹੁਣ ਸਾੜਨ ਲੱਗੇ ਨੇ।
ਪੈਟਰੋਲ ਕੇ
ਇਹਨਾਂ ਦਾ ਕਹਿਣਾ ਹੈ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਜੋ ਅ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ, ਉਹ ਬਿਆਨ ਬਿਲਕੁਲ ਗਲਤ ਹੈ। ਉਹ ਬਿਆਨ ਕਿਸੇ ਇੱਕ ਸੋਚ ਨੂੰ ਜਿਹੜਾ ਹੈਗਾ ਹੈ ਉਹ ਪਹਿਰਾ ਦਿੰਦੀ ਹੈ, ਕਿਸੇ ਇੱਕ ਉਹ ਸੋਚ ਨੂੰ ਜੋ ਜਿਹੜਾ ਹੈਗਾ ਹੈ ਉਹ ਕਿਸੇ ਤਰੀਕੇ ਦੇ ਨਾਲ ਕਿਸੇ ਵੱਖ ਰਾਜ ਨੂੰ ਜਿਹੜਾ ਹੈ ਉਹ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਤਾਂ ਕਈ ਤਰੀਕੇ ਦੇ ਨਾਲ ਖੜੇ ਕੀਤੇ ਜਾ ਰਹੇ ਹੈਗੇ ਨੇ, ਜਿਸ ਤੋਂ ਬਾਅਦ ਹੁਣ ਦੇਖੋ ਪੁਤਲਾ ਜਿਹੜਾ ਹੈਗਾ ਹੈ ਉਹ ਫੂਕਿਆ ਜਾ ਰਿਹਾ ਹੈ। ਤਾਂ ਇਹ ਤੁਸੀਂ ਦੇਖੋ, ਚਰਨਜੀਤ ਸਿੰਘ ਚੰਨੀ ਹੋਰਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਗਿਆ ਹੋਰ ਵੀ ਨਹੀਂ। ਅੱਛਾ, ਤੁਸੀਂ ਕਹਿ ਰਹੇ ਸੀਗੇ ਕਿ ਆ ਸਹੁੰ ਖਾਧੀ ਹੈਗੀ ਉਹਨਾਂ ਨੇ, ਸੰਵਿਧਾਨ ਨੂੰ ਨਹੀਂ ਮੰਨਦੇ ਸੀਗੇ ਤੇ ਸੰਵਿਧਾਨ ਦੀ ਸਹੁੰ ਖਾਧੀ ਹੈ।
ਬਿਲਕੁਲ ਬਿਲਕੁਲ, ਉਹਨਾਂ ਨੇ ਬਿਲਕੁਲ ਇਹ ਉਹਨਾਂ ਦਾ ਬਿਆਨ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਮੇਰੀ ਗੱਲ ਸੁਣੋ, ਮੇਰੀ ਮੈਂ ਉਹੀ ਸਵਾਲ ਉੱਤੇ ਆਉਣ ਲੱਗਾ। ਜੇਕਰ ਉਹ ਸੰਵਿਧਾਨ ਨੂੰ ਨਹੀਂ ਮੰਨਦੇ ਸੀ, ਸੰਵਿਧਾਨ ਦੀ ਸਹੁੰ ਖਾ ਲਈ, ਫਿਰ ਤਾਂ ਸੰਵਿਧਾਨ ਦੇ ਹੋ ਗਏ, ਫਿਰ ਤਾਂ ਉਹਨਾਂ ਦਾ ਰਾਈਟ ਬਣਦਾ ਹੈ।
ਉਹ ਇਹ ਵਾਲੀ ਗੱਲ ਆਪਣੇ ਮੂੰਹੋਂ ਕਹਿਣਾ ਕਹਿ ਦੇਣਗੇ ਕਿ ਉਹ ਸੰਵਿਧਾਨ ਨੂੰ ਮੰਨਦੇ ਨੇ ਇੰਡੀਆ ਦੇ ਨੂੰ। ਜਦੋਂ ਉਹ ਕਹਿ ਦੇਣਗੇ, ਉਦੋਂ ਮੇਰੇ ਨਾਲ ਇਹਦੇ ਉੱਤੇ ਇਸ ਕੁਐਸਚਨ ਤੇ ਆਪਾਂ ਡਿਸਕਸ ਕਰਾਂਗੇ।
ਤੁਹਾਨੂੰ ਨਹੀਂ ਲੱਗਦਾ ਐਡਾ ਵੱਡਾ ਫਤਵਾ ਮਿਲ ਗਿਆ ਉਹਨਾਂ ਨੂੰ, ਜਿਸ ਤੋਂ ਬਾਅਦ ਲੋਕਾਂ ਨੇ, ਮੇਰਾ ਸਵਾਲ ਸੁਣੋ, ਲੋਕਾਂ ਨੇ
ਭਟਕੇ ਹੋਏ ਲੋਕਾਂ ਦਾ ਮਾਈਂਡ ਮੇਕਅਪ ਕੀਤਾ ਗਿਆ, ਲੋਕਾਂ ਦਾ ਮਾਈਂਡ ਮੇਕਅਪ ਕੀਤਾ ਗਿਆ।
ਇੰਨੇ ਸਾਰੇ ਲੋਕਾਂ ਦਾ ਮਾਈਂਡ ਮੇਕਅਪ ਹੋ ਗਿਆ,
ਵੈਰੀ ਸਿੰਪਲ, ਕੁਆਇਟ ਸਿੰਪਲ.
ਫਿਰ ਸ਼ਿਵ ਸੈਨਾ ਕਿਉਂ ਨਹੀਂ?
ਜਦੋਂ ਕਿਉਂਕਿ ਇੱਕ ਕਮਿਊਨਿਟੀ ਹੈ ਜਿਹੜੀ ਖਾਲਿਸਤਾਨ ਨੂੰ ਚਾਹੁੰਦੀ ਹੈ, ਅਸੀਂ ਉਸ ਕਮਿਊਨਿਟੀ ਨੂੰ ਆਪਾਂ ਹਾਈਪ ਦੇ ਰਹੇ ਹਾਂ ਔਰ ਉਹ ਕਾਫੀ ਗਰਮ ਸੁਭਾਅ ਦੇ ਨੇ। ਐਵਰੀਵਨ ਨੋਜ਼, ਆਪਣੇ ਜਲੰਧਰ ਚ ਹੀ ਗੁਰਦੁਆਰੇ ਦੀ ਕਾਫੀ ਤੋੜਫੋੜ ਕਰਕੇ ਗਏ ਸੀ। ਤੇ ਨੈਚੁਰਲੀ ਜਿਹੜੇ ਗਰਮ ਦਲ ਦੇ ਹੈ ਜਾਂ ਜਿਹੜੇ ਖਾਲਿਸਤਾਨ ਨੂੰ ਸਮਰਥਨ ਦਿੰਦੇ ਨੇ, ਉਹ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ। That's it.
ਮਤਲਬ ਤੁਹਾਨੂੰ ਲੱਗਦਾ ਫਿਰ ਸ਼ਿਵ ਸੈਨਾ ਕਿਉਂ ਨਹੀਂ ਅਜਿਹਾ ਕਰ ਲੈਂਦੀ ਹੈਗੀ ਹੈ? ਸ਼ਿਵ ਸੈਨਾ ਕਿਉਂ ਨਹੀਂ ਆਪਣੀ ਸਰਕਾਰ ਬਣਾ ਲੈਂਦੀ ਹੈ? ਇੱਕ ਪਾਸੇ ਜਦੋਂ, ਮੇਰੀ ਗੱਲ ਸੁਣੋ, ਇੱਕ ਪਾਸੇ ਜਿੱਥੇ ਜਦੋਂ ਹਿੰਦੁਸਤਾਨ
ਕਿਉਂਕਿ ਅਸੀਂ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਹਾਂ ਜੀ। ਅਸੀਂ ਖਾਲਿਸਤਾਨ ਔਰ ਆਤੰਕਵਾਦ ਦੇ ਖਿਲਾਫ ਹਾਂ, ਅਸੀਂ ਸਿੱਖ ਕਮਿਊਨਿਟੀ ਦੇ ਖਿਲਾਫ ਨਹੀਂ ਹਾਂ। ਹਿੰਦੂ ਔਰ ਸਿੱਖ ਇੱਕ ਹੀ ਹੈ। ਸਾਡੇ ਵਿੱਚ ਸਿੱਖ ਵੀ ਨੇ, ਹਿੰਦੂ ਵੀ ਨੇ, ਹਰ ਧਰਮ ਦੇ ਲੋਕ ਨੇ, ਲੇਕਿਨ ਅਸੀਂ ਇੱਕ ਕਮਿਊਨਿਟੀ ਨੂੰ, ਅਸੀਂ ਇਕੱਲੀ ਇਹ ਹਿੰਦੂਇਜ਼ਮ ਨੂੰ ਲੈ ਕੇ ਨਹੀਂ ਦੌੜ ਰਹੇ।
ਕੀ ਭਾਈ ਅੰਮ੍ਰਿਤਪਾਲ ਸਿੰਘ ਕੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕੋਈ ਰਾਈਟ ਨਹੀਂ ਬਣਦਾ?
ਅੱਜ ਮੁੱਦਾ ਚੰਨੀ ਦਾ, ਤਾਂ ਆਪਾਂ ਇਹਨਾਂ ਬਾਰੇ ਗੱਲ ਕਰੀਏ ਜੀ।
ਗੱਲ ਤਾਂ ਉੱਥੇ ਹੀ ਆਏ ਨਾ, ਜਦ ਉਹ ਗੱਲ ਕਰ ਰਹੇ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਹੀ ਗੱਲ ਕਰ ਰਹੇ ਨੇ। ਮੇਰਾ ਸਵਾਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕੋਈ ਰਾਈਟ ਨਹੀਂ ਬਣਦਾ ਹੈਗਾ
ਕਿਸ ਬਾਰੇ?
ਕਿਸੇ ਵੀ ਚੀਜ਼ ਨੂੰ? ਜੇਕਰ ਉਹ ਜਿੱਤ ਗਏ ਨੇ ਇਸ ਜਗ੍ਹਾ ਤੋਂ, ਕਿਤੋਂ ਉਹਨਾਂ ਦਾ ਕੋਈ ਰਾਈਟ ਨਹੀਂ ਹੈਗਾ?
ਉਹਨਾਂ ਦਾ ਇਸ ਤਰ੍ਹਾਂ ਕੋਈ ਰਾਈਟ ਨਹੀਂ ਹੈ। ਆਪਣੀ ਸਜ਼ਾ ਪੂਰੀ ਕਰਨ, ਉਹ ਤੋਂ ਬਾਅਦ ਉਹ ਪ੍ਰਸ਼ਾਸਨ ਤੋਂ ਮਾਫੀ ਮੰਗਣ। ਜੇ ਉਹਨਾਂ ਨੂੰ ਨਿਆਂਇਆਲੇ ਛੁੱਟੀ ਦਿੰਦਾ ਹੈ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਫਿਰ ਚਰਨਜੀਤ ਸਿੰਘ ਚੰਨੀ ਉੱਪਰ ਇਹ ਕਿਉਂ ਹੁਣ ਤੋਹਮਤ ਲਗਾਈ ਜਾ ਰਹੀ ਹੈ? ਉਹਨਾਂ ਨੇ ਗੱਲ ਕੀਤੀ, ਜਿਸ ਤੋਂ ਬਾਅਦ ਉਹਨੂੰ
ਉਹਨਾਂ ਨੇ ਕਿਉਂ ਕਿਹਾ ਜੀ ਉਹਨਾਂ ਨੂੰ? ਬਿਲਕੁਲ, ਕਿਉਂਕਿ ਯਾਰ ਉਹ ਆਤੰਕਵਾਦ ਦੇ ਸਮਰਥਕ ਨੇ, ਉਹ ਖਾੜਕੂਆਂ ਦੇ ਸਮਰਥਕ ਨੇ, ਤਾਂ ਉਹ ਉਹਨਾਂ ਨੂੰ ਕਹਿ ਰਹੇ ਨੇ ਵੀ ਉਹਨਾਂ ਨੂੰ ਰਿਹਾ ਕੀਤਾ ਜਾਏ।
ਜਦ ਜਦ
congress ਖੁਦ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਆਪਰੇਸ਼ਨ ਕਰਕੇ ਆਤੰਕਵਾਦ ਨੂੰ ਜੜ ਤੋਂ ਮਿਟਾਉਣ ਵਾਲੀ ਪਾਰਟੀ ਹੈ। ਉਹ ਪਾਰਟੀ ਆਤੰਕਵਾਦ ਨੂੰ ਇੱਕ ਦੁਬਾਰਾ ਫਿਰ ਹਾਈਪ ਉਹਨਾਂ ਦੇ, ਮਤਲਬ ਇੰਦਰਾ ਗਾਂਧੀ ਜੀ ਹੁਣ ਨਹੀਂ ਨੇ, ਉਹਨੂੰ ਮਿਟਾਉਣ ਵਾਲੇ ਉਹੀ ਨੇ। ਕਿਆ rahul gandhi ਚਾਹੁੰਦੇ ਨੇ ਵਾਪਿਸ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ ਜਾਵੇ ਔਰ ਹਿੰਦੂ ਇੱਥੇ ਰਹਿਣ ਤੋਂ ਪਹਿਲਾਂ ਦਸ ਵਾਰ ਸੋਚੇ ਕਿ ਮੈਂ ਇੱਥੇ ਰਹਿ ਪਾਵਾਂਗਾ ਜਾਂ ਨਹੀਂ? ਤੁਹਾਨੂੰ ਵੀ ਪਤਾ ਹੈ, ਉਸ ਟਾਈਮ ਦੇ ਉੱਪਰ ਹਿੰਦੂ ਵੀ ਸਿਰ ਦੇ ਉੱਤੇ ਪਗੜੀ ਪਹਿਨਣ ਲੱਗ ਗਏ ਸੀ।
ਤੇ ਜਦ ਇਹੀ ਗੱਲ ਜਦੋਂ ਹਿੰਦੂ ਰਾਸ਼ਟਰ ਦੀ ਆਉਂਦੀ ਹੈ, ਜਦੋਂ ਹਿੰਦੂ ਇਹ ਗੱਲ ਚੱਕਦਾ ਹੈ, ਉਦੋਂ ਫਿਰ ਕਿਉਂ ਨਹੀਂ ਤੁਸੀਂ
ਅਸੀਂ ਹਿੰਦੂ ਰਾਸ਼ਟਰ 'ਚ ਇਹ ਨਹੀਂ ਕਹਿੰਦੇ ਕਿ ਸਿੱਖਾਂ ਨੂੰ ਬਾਹਰ ਕੱਢ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਸਿੱਖਾਂ ਨੂੰ ਆਪਣੇ ਅਹ, ਪਗੜੀ ਪਹਿਨਣ ਦਾ ਹੁਕਮ ਨਹੀਂ ਹੈ।
ਖਾਲਿਸਤਾਨ ਤੇ?
ਅਸੀਂ ਏਦਾਂ ਦਾ ਕੋਈ ਗੱਲ ਨਹੀਂ ਕਰਦੇ। ਜਦਕਿ ਜਦੋਂ ਇਹ ਆਉਂਦੇ ਨੇ, ਇਹ ਕਹਿੰਦੇ ਨੇ ਹਰ ਬੰਦੇ ਨੂੰ ਦਸਤਾਰ ਪਹਿਨਣੀ ਪਏਗੀ।
ਤੇ ਨੈਚੁਰਲੀ ਇਹ ਜ਼ਬਰਦਸਤੀ ਹੈ।
ਠੀਕ ਹੈ, ਮਤਲਬ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਵਿਰੋਧ ਕਰਦੇ ਹੋ।
ਜੀ,
ਤਾਂ ਬਿਲਕੁਲ ਸ਼ੁਕਰੀਆ।
ਡੈਫੀਨਿਟਲੀ।
ਤਾਂ ਸ਼ਿਵ ਸੈਨਾ ਆਗੂ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਹਰੇਕ ਪੱਖੋਂ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਬਕਾ ਸੀਐਮ ਜਲੰਧਰ ਤੋਂ ਐਮਪੀ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਵਿਰੋਧ ਕਰਦੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Hamdard T V Canada, Jalandhar.